ਕਰਨਲ ਮਾਮਲੇ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਗਈ ਹੈ। ਇੱਕ ਪਾਸੇ ਪੰਜਾਬ ਦੇ ਪੁਲਿਸ ਵਾਲਿਆਂ ਦਾ ਸਾਰਾ ਹਾਲਾਤ ਦੱਸਾਂਗੇ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ, ਔਰ ਦੂਜੇ ਪਾਸੇ ਖਬਰ ਇਹ ਆ ਰਹੀ ਹੈ ਕਿ ਨਾਨਕ ਸਿੰਘ ਐਸਐਸਪੀ ਫਸ ਚੁੱਕੇ ਨੇ। ਔਰ ਦੂਜੀ ਖਬਰ ਸਭ ਤੋਂ ਵੱਡੀ ਜਿਹੜੀ ਕਿ ਕਰਨਲ ਸਾਹਿਬ ਦੀ ਪਤਨੀ ਔਰ ਬਾਠ ਸਾਹਿਬ ਖੁਦ ਰੱਖਿਆ ਮੰਤਰੀ ਰਾਜਨਾਥ ਸਿੰਘ ਕੋਲ ਦਿੱਲੀ ਪਹੁੰਚ ਚੁੱਕੇ ਨੇ। ਯਾਨੀ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਹੈ। ਔਰ ਜਿਹੜੀ ਮੈਂ ਸਵੇਰ ਖਬਰ ਪਾਈ ਸੀ, ਉਸ ਖਬਰ ਨੇ ਦਰਅਸਲ ਉਸ ਖਬਰ ਨੇ ਹਾਹਾਕਾਰ ਮਚਾ ਦਿੱਤੀ ਹੈ। ਕਿਵੇਂ ਮਚਾ ਦਿੱਤੀ ਹੈ? ਕਿਉਂਕਿ ਜਿਹੜੇ ਕਰਨਲ ਡੂਡੀ ਸਾਹਿਬ, ਉਹਨਾਂ ਨੇ ਇੱਕ ਬਹੁਤ ਵੱਡਾ ਚੈਲੰਜ ਦਿੱਤਾ ਸੀ ਕਿ 24 ਘੰਟਿਆਂ ਦੇ ਅੰਦਰ, 24 ਘੰਟਿਆਂ ਦੇ ਅੰਦਰ ਅੰਦਰ ਜੇਕਰ ਕੋਈ ਐਕਸ਼ਨ ਹੁੰਦਾ ਤਾਂ ਠੀਕ ਹੈ, ਤਾਂ ਨਹੀਂ ਮੈਂ ਆਪਣੇ ਪੱਧਰ ਤੇ ਇੱਕ ਬਹੁਤ ਵੱਡਾ ਐਕਸ਼ਨ ਲਵਾਂਗਾ, ਪੂਰੇ ਦੇਸ਼ ਦੀ ਦੁਨੀਆ ਦੇਖੂਗੀ ਕਿ ਹੋ ਕੀ ਗਿਆ। ਯਾਨੀ ਕਰਨਲ ਡੂਡੀ ਸਾਹਿਬ ਤੋਂ ਕਹਿਣ ਤੋਂ ਬਾਅਦ ਇੱਕ ਐਸਾ ਯਾਨੀ ਤੂਫਾਨ ਉੱਠਦਾ ਹੈ, ਕਰਨਲ ਸਾਹਿਬ ਦੀ ਪਤਨੀ ਨੂੰ ਰੱਖਿਆ ਮੰਤਰੀ ਤੱਕ ਬੁਲਾਇਆ ਜਾਂਦਾ। ਤਾਂ ਹੁਣ ਰੱਖਿਆ ਮੰਤਰੀ ਕੋਲ ਉਹਨਾਂ ਦੀ ਪਤਨੀ ਪਹੁੰਚ ਚੁੱਕੀ ਹੈ ਔਰ ਦੂਜੇ ਪਾਸੇ ਉਹਨਾਂ ਦੇ ਪਤੀ ਉਹਦੇ ਨਾਲ ਨੇ, ਕਰਨਲ ਸਾਹਿਬ ਖੁਦ ਆਪ ਨੇ। ਔਰ ਜਿਹੜੀ ਪੁਲਿਸ ਵਾਲਿਆਂ ਦੀ ਖਬਰ ਨਿਕਲ ਕੇ ਆਈ ਹੈ, ਇਹ ਤਾਂ ਬੇਹੱਦ ਜ਼ਿਆਦਾ ਚੌਂਕਾ ਦੇਣ ਵਾਲੀ ਹੈ, ਕਿਉਂਕਿ ਅਕਸਰ ਪੰਜਾਬ ਦੀ ਪੁਲਿਸ ਦੇ ਜਿਹੜੇ ਇਹ ਚਾਰ ਬੰਦਿਆਂ ਨੇ, ਕਹੇ ਤਾਂ 12 ਵੀ ਜਾ ਰਹੇ ਨੇ, ਜਿਹੜੇ ਚਾਰ ਬੰਦਿਆਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਉਹ ਬੰਦੇ ਅਕਸਰ ਕਿੱਥੇ ਲੁਕੇ ਹੋਏ ਸੀ? ਕਿਸੇ ਨੇ ਅੱਜ ਤੱਕ ਇਹ ਪ੍ਰਸ਼ਨ ਨਹੀਂ ਚੱਕਿਆ ਕਿ ਉਹਨਾਂ ਬੰਦਿਆਂ ਨੂੰ ਅੰਡਰਗਰਾਉਂਡ ਕਿੱਥੇ ਕੀਤਾ। ਉਹਨਾਂ ਨੇ ਤਾਂ ਕਹਿ ਦਿੱਤਾ ਸੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਯਾਨੀ ਪਤਾ ਹੀ ਨਹੀਂ ਕਿੱਧਰ ਗਏ ਨੇ, ਕਿਸੇ ਨੂੰ ਕੋਈ ਅਤਾ ਪਤਾ ਨਹੀਂ। ਪਰ ਤੁਹਾਨੂੰ ਉਹਨਾਂ ਦੀ ਪੂਰੀ ਖਬਰ ਦਿਖਾਵਾਂਗੇ ਕਿ ਉਹ ਬੰਦਿਆਂ ਨਾਲ ਕੀ ਹੋਇਆ ਔਰ ਕਿੱਥੇ ਨੇ, ਕਿਉਂਕਿ ਨਾਨਕ ਸਿੰਘ ਐਸਐਸਪੀ ਖੁਦ ਫਸ ਚੁੱਕੇ ਨੇ। ਇਹਨਾਂ ਨੇ ਲੁਕੋਏ ਉਹ ਬੰਦੇ ਔਰ ਇਹਨਾਂ ਦੇ ਲੁਕਾਉਣ ਦੀ ਵਜ੍ਹਾ ਦੇ ਨਾਲ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਗੁੱਸਾ ਭਰ ਗਿਆ। ਕਿਉਂ ਭਰ ਗਿਆ? ਮਾਮਲਾ ਕੀ ਹੈ? ਕਰਨਲ ਸਾਹਿਬ ਦੀ ਪਤਨੀ ਨੂੰ ਰੱਖਿਆ ਮੰਤਰੀ ਤੱਕ ਪਹੁੰਚਣਾ ਪੈ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਥੇ ਸਾਡੀ ਕੋਈ ਵੀ ਸੁਣਵਾਈ ਨਹੀਂ ਹੈਗੀ। ਇਹਨਾਂ ਨੂੰ ਸਾਰੀ ਪੰਜਾਬ ਦੀ ਪੁਲਿਸ, ਚਾਹੇ ਖੁਦ ਡੀਜੀਪੀ ਹੋਣ, ਆਈਜੀ ਹੋਵੇ, ਕੋਈ ਵੀ ਹੋਵੇ, ਇਹਨਾਂ ਨੂੰ ਬਚਾਉਣਾ ਚਾਹੁੰਦਾ। ਤਾਂ ਹੁਣ ਰੱਖਿਆ ਮੰਤਰੀ ਕੋਲ ਪਹੁੰਚੇ ਨੇ, ਉੱਥੇ ਕੀ ਬਣਿਆ ਉਹ ਵੀ ਜ਼ਰਾ ਸੁਣ ਲਓ ਪਹਿਲਾਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਉਹਨਾਂ ਪੁਲਿਸ ਵਾਲਿਆਂ ਦੇ ਨਾਲ ਕੀ ਵਾਪਰ ਗਿਆ ਪੂਰੀ ਕਹਾਣੀ ਤੁਹਾਡੇ ਸਾਹਮਣੇ ਧਰਾਂਗੇ, ਸੁਣੋ।
की रात पटियाला में घटी एक घटना के इर्द गिर्द घूमता है, जहां कर्नल बाठ और उनके बेटे अंगद सिंह पर Punjab police के जो कर्मचारी हैं उनके इल्जाम लगे थे कि उनकी तरफ से कर्नल बाठ और उनके बेटे अंगद के साथ मारपीट की गई है। राजेंद्र अस्पताल के पास किनारे एक ढाबे के बाहर हुए इस हमले पर कर्नल बाठ का हाथ टूट गया था, जबकि उनके बेटे के सिर में गंभीर चोटें आई थी। दोनों को इलाज के लिए राजेंद्र अस्पताल भर्ती करवाया गया था। अधिकारी की पत्नी जसविंदर कौर ने पुलिस को निष्क्रियता का आरोप लगाया था और दावा किया था कि बार बार शिकायत करने के बावजूद भी जो अधिकारी हैं, अधिकारियों की तरफ से जो मुलजिम पुलिस वाले हैं, पुलिस कर्मचारी हैं, उनकी कोई भी एक्शन उन पे नहीं लिया जा रहा है। तस्वीरें आप देख पा रहे हैं कि कर्नल जो बाठ की धर्मपत्नी है और कर्नल बाठ हैं, वो देश के रक्षा मंत्री जो है, रक्षा मंत्री राजनाथ सिंह, उनके जो दिल्ली स्थित रिहाइश है वहां पे पहुंचे हैं, मुलाकात की जाएगी और इस पूरे मामले की इंसाफ की जो डिमांड है लगातार उनके परिवार की तरफ से की जा रही है।
ਯਾਨੀ ਕਰਨਲ ਮਾਮਲੇ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਰੱਖਿਆ ਮੰਤਰੀ ਤੱਕ ਪਹੁੰਚ ਗਿਆ। ਤਾਂ ਹੁਣ ਦੂਜੇ ਪਾਸੇ ਆ ਜਾਓ, ਉਹ ਪੁਲਿਸ ਵਾਲਿਆਂ ਦੇ ਨਾਲ ਕੀ ਹੋਇਆ, ਕਿੱਥੇ ਲੁਕੇ ਹੋਏ ਨੇ? ਦਰਅਸਲ ਜਿਹੜਾ ਨਾਨਕ ਸਿੰਘ ਐਸਐਸਪੀ ਹੈ ਪਟਿਆਲੇ ਦਾ, ਉਸ ਬੰਦੇ ਦਾ ਸਭ ਤੋਂ ਵੱਡਾ ਯੋਗਦਾਨ, ਸਭ ਤੋਂ ਵੱਡਾ ਗੁਨੇਗਾਰ ਉਹੀ ਬੰਦਾ ਹੈ, ਕਿਉਂਕਿ ਉਸ ਬੰਦੇ ਨੇ, ਐਸਐਸਪੀ ਦੇਖੋ ਕਿੱਡਾ ਵੱਡਾ ਰੈਂਕ ਹੁੰਦਾ, ਕਿੱਡੀ ਵੱਡੀ ਪੋਸਟਿੰਗ ਹੁੰਦੀ ਹੈ, ਤਾਂ ਉਸ ਬੰਦੇ ਨੇ ਆਪਣੀ, ਯਾਨੀ ਕਿਉਂ ਕਹਿੰਦੀ ਸੀ ਪੰਜਾਬ ਦੀ ਜਨਤਾ ਕਿ ਇਹਦਾ ਰਿਸ਼ਤੇਦਾਰ ਹੋ ਸਕਦਾ ਕੋਈ, ਕੋਈ ਆਪਣਾ ਕਰੀਬੀ ਹੋ ਸਕਦਾ, ਕਿਸੇ ਲੀਡਰ ਦਾ ਰਿਸ਼ਤੇਦਾਰ ਹੋ ਸਕਦਾ, ਉਹਦਾ ਕਰੀਬੀ ਹੋ ਸਕਦਾ, ਕਿਉਂ ਐਕਸ਼ਨ ਨਹੀਂ ਹੋਇਆ? ਵਜ੍ਹਾ ਕੀ ਹੈ? ਚਾਰ ਪੁਲਿਸ ਆਫੀਸਰ ਜਿਹੜੇ ਐਨਕਾਊਂਟਰ ਕਰਨ ਜਾਂਦੇ ਨੇ, ਉਸ ਤੋਂ ਬਾਅਦ ਉਹ ਐਨਕਾਊਂਟਰ ਕਰਕੇ ਵਾਪਸ ਪਹੁੰਚਦੇ ਆ, ਤਾਂ ਉਹਨਾਂ ਨੂੰ 10 ਲੱਖ ਰੁਪਈਆ ਤੱਕ ਇਨਾਮ ਦਿੱਤਾ ਜਾਂਦਾ ਹੈ ਐਨਕਾਊਂਟਰ ਦੇ ਤੌਰ ਤੇ। ਇੱਕ ਜਾਨ ਲੈ ਕੇ ਆਏ ਬੰਦੇ ਦੀ, ਪਤਾ ਨਹੀਂ, ਹਲੇ ਤਾਂ ਉਹਦੀ ਵੀ ਇਨਕੁਆਰੀ ਕੋਰਟ ਦੇ ਵਿੱਚ ਧਰਨੀ ਹੈ, ਕਿਉਂਕਿ ਬਾਠ ਸਾਹਿਬ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦੀ ਧਰਮ ਪਤਨੀ ਹੈ, ਤਾਂ ਉਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਪੱਕੀ ਕਹਿ ਦਿੱਤੀ ਹੈ ਕਿ ਉਹਨਾਂ ਦੀ ਮੈਂ ਕਾਰਵਾਈ ਇਹ ਵੀ ਕਰਵਾਉਂਗੀ ਕਿ ਜਿਹੜੇ ਜਿਹੜੇ ਐਨਕਾਊਂਟਰ ਇਹਨਾਂ ਲੋਕਾਂ ਨੇ ਪਹਿਲਾਂ ਤੱਕ ਦੇ ਵੀ ਕੀਤੇ ਨੇ। ਵੈਸੇ ਪੰਜਾਬੀ ਦੇ ਵਿੱਚ ਜਿਹੜੀ ਗੱਲ ਕਹੀ ਜਾਂਦੀ ਹੈ ਨਾ ਕਿ ਬੋਕ ਦੇ ਸਿੰਗਾਂ ਨੂੰ ਹੱਥ ਲਾ ਲਿਆ, ਉਹ ਗੱਲ ਸੱਚ ਸਾਬਤ ਹੋ ਗਈ ਹੈ। ਤਾਂ ਉਹ ਕਹਿੰਦੀ ਵੀ ਜਦੋਂ ਐਨਕਾਊਂਟਰ ਕਰਨ ਜਾਂਦੇ ਨੇ ਤਾਂ ਇਹਨਾਂ ਨੂੰ 10-10 ਲੱਖ ਰੁਪਈਆ, 12-12 ਲੱਖ ਰੁਪਈਆ ਇਨਾਮ ਮਿਲ ਜਾਂਦਾ। ਉਸ ਤੋਂ ਬਾਅਦ ਇਹ ਆਪਣੀ ਹਵਾ ਦੇ ਵਿੱਚ ਆ ਕੇ ਕਿਸੇ ਨੂੰ ਵੀ ਕੁੱਟਮਾਰ ਕਰ ਜਾਂਦੇ ਨੇ। ਆ ਤੁਹਾਡੇ ਸਾਹਮਣੇ ਕਰਨਲ ਦੇ ਨਾਲ ਵੀ ਇਹੀ ਕੰਮ ਹੋਇਆ, ਪੈਸੇ ਲੈ ਕੇ ਆਪਣੀ ਐਸ਼ੋ ਆਰਾਮ ਦੀ ਯਾਨੀ ਪਾਰਟੀ ਮਨਾ ਰਹੇ ਸੀ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਹਾਈ ਕੋਰਟ ਦੇ ਅੰਦਰ ਇਹਦੀ ਯਾਨੀ ਇੱਕ ਇਨਕੁਆਰੀ ਕਰਵਾਉਣੀ ਹੈ ਕਿ ਭਾਈ ਜਿਹੜੇ ਇਹਨਾਂ ਨੇ ਐਨਕਾਊਂਟਰ ਪਹਿਲਾਂ ਦੇ ਕੀਤੇ ਨੇ, ਕੀ ਉਹ ਫੇਕ ਨੇ ਜਾਂ ਸੱਚੇ ਨੇ? ਜ਼ਿਆਦਾਤਰ ਫੇਕ ਐਨਕਾਊਂਟਰ ਨਿਕਲਣਗੇ, ਇਹ ਵੀ ਗੱਲ ਤੈਅ ਆ, ਕਿਉਂਕਿ ਤੁਸੀਂ ਵੀ ਜਾਣਦੇ ਹੋ ਪੰਜਾਬ ਦੀ ਪੁਲਿਸ ਬੇਹੱਦ ਜ਼ਿਆਦਾ ਬਦਨਾਮ ਹੋ ਚੁੱਕੀ ਹੈ ਇਹਨਾਂ ਮਾਮਲਿਆਂ ਦੇ ਵਿੱਚ। ਔਰ ਹੁਣ ਕਰਨਲ ਬਾਠ ਦੀ ਪਤਨੀ ਔਰ ਕਰਨਲ ਬਾਠ ਖੁਦ ਉਹ ਰੱਖਿਆ ਮੰਤਰੀ ਰਾਜਨਾਥ ਸਿੰਘ ਕੋਲ ਦਿੱਲੀ ਪਹੁੰਚ ਚੁੱਕੇ ਨੇ। ਮਾਮਲਾ ਬੜਾ ਗੰਭੀਰ ਹੈ। ਜਿਹੜੇ ਉਹ ਪੁਲਿਸ ਵਾਲੇ ਨੇ, ਉਹਨਾਂ ਚਾਰਾਂ ਨੂੰ ਕਿਤੇ ਨਾ ਕਿਤੇ ਲੁਕੋਇਆ ਗਿਆ, ਅੰਡਰਗਰਾਉਂਡ ਕੀਤੇ ਗਏ ਨੇ, ਤਾਂ ਕਿ ਉਹਨਾਂ ਦਾ ਇਹ ਪਤਾ ਨਾ ਲੱਗੇ ਕਿ ਬੰਦੇ ਸਸਪੈਂਡ ਕਰਕੇ ਕਿੱਥੇ ਭੇਜੇ ਆ ਜਾਂ ਹੈ ਵੀ ਜਾਂ ਨਹੀਂ, ਸਸਪੈਂਡ ਕੀਤੇ ਵੀ ਆ ਜਾਂ ਨਹੀਂ, ਇਹ ਵੀ ਕੋਈ ਵੱਡੀ ਗੱਲ ਨਹੀਂ। ਵੈਸੇ ਭਾਵੇਂ ਉਹਨਾਂ ਨੇ ਰਿਪੋਰਟ ਦੇ ਦਿੱਤੀ ਹੋਵੇ, ਪਰ ਪੂਰਾ ਪ੍ਰਸ਼ਾਸਨ ਇਹਨਾਂ ਦੇ ਨਾਲ ਸਿੱਧੀ ਟੱਕਰ ਕਰਨਲ ਬਾਠ ਦੀ ਪਤਨੀ ਦੀ ਔਰ ਇਸ ਪੂਰੇ ਮਾਮਲੇ ਦੀ ਲੱਗੀ ਹੋਈ ਹੈ। ਪਰ ਹੁਣ ਜਿਹੜਾ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਿਆ, ਤਾਂ ਜੱਜ ਸਾਹਿਬ ਦੀਆਂ ਨਜ਼ਰਾਂ ਦੇ ਵਿੱਚ ਹੁਣ ਇਹ ਕਦੇ ਹੀ ਕੋਈ ਸ਼ਰਾਰਤ ਨਹੀਂ ਕਰਨਗੇ, ਕਿਉਂਕਿ ਜੱਜ ਸਾਹਿਬ ਨੇ ਜਿਹੜਾ ਐਕਸ਼ਨ ਲਿਆ, ਉਹ ਬੇਹੱਦ ਜ਼ਿਆਦਾ ਗੰਭੀਰ ਲਿਆ। ਉਹਦੇ ਤੋਂ ਨਾ ਤਾਂ ਐਸਐਸਪੀ ਬਚ ਸਕਦਾ ਔਰ ਨਾ ਹੀ ਉਹ ਪੁਲਿਸ ਵਾਲੇ ਬਚ ਸਕਦੇ ਨੇ। ਔਰ ਹੁਣ ਜਿਹੜਾ ਰਕਸ਼ਾ ਮੰਤਰੀ ਦਾ ਬਿਆਨ ਆਉਣਾ, ਇਹ ਤਾਂ ਹੋਰ ਵੀ ਜ਼ਿਆਦਾ ਡਰਾ ਦੇਣ ਵਾਲਾ। ਕਿਉਂ? ਕਿਉਂਕਿ ਇੱਕ ਪਾਸੇ ਕਰਨਲ ਡੋਡੀ ਸਾਹਿਬ, ਉਹਨਾਂ ਨੇ ਕਿਹਾ ਕਿ ਜੇਕਰ 24 ਘੰਟਿਆਂ ਦੇ ਅੰਦਰ ਅੰਦਰ ਐਕਸ਼ਨ ਨਹੀਂ ਹੁੰਦਾ ਤੇ ਮੈਂ ਫਿਰ ਆਪਣੇ ਪੱਧਰ ਤੇ, ਮੈਂ ਰਾਸ਼ਟਰ ਮੇਰੇ ਨਾਲ ਆ, ਪੂਰਾ ਦੇਸ਼ ਮੇਰੇ ਨਾਲ ਆ, ਮੈਂ ਆਪਣੇ ਪੱਧਰ ਤੇ ਐਕਸ਼ਨ ਲਵਾਂਗਾ ਤੇ ਮੈਂ ਇਸ ਪੂਰੇ ਕੰਮ ਨੂੰ ਨਿਪਟਾ ਕੇ ਦਿਖਾਊਂਗਾ। ਉਹਨਾਂ ਨੇ ਚੈਲੰਜ ਕੀਤਾ ਇੱਕ ਸੈਨਾ ਦੇ ਚੈਨਲ ਦੇ ਉੱਤੇ, ਉਹ ਮੈਂ ਵੀਡੀਓ ਪਾ ਵੀ ਚੁੱਕਿਆ। ਜਿਹੜੀ ਇਸ ਵੀਡੀਓ ਦੇ ਥੱਲੇ ਵੀਡੀਓ ਹੈ, ਉਹ ਉਹੀ ਵੀਡੀਓ ਹੈ ਕਰਨਲ ਸਾਹਿਬ ਦੀ, ਜਿਹੜੇ ਕਰਨਲ ਸਾਹਿਬ ਨੇ ਚੈਲੰਜ ਕੀਤਾ ਪੂਰੇ ਪ੍ਰਸ਼ਾਸਨ ਨੂੰ, ਪੂਰੀ ਦੁਨੀਆ ਨੂੰ ਕਿ ਜੇਕਰ ਇਹ ਮਾਮਲਾ ਸੁਲਝਦਾ 24 ਘੰਟੇ ਦੇ ਅੰਦਰ ਤਾਂ ਠੀਕ ਹੈ, ਤਾਂ ਨਹੀਂ ਫਿਰ ਮੈਂ ਆਪਣੇ ਪੱਧਰ ਤੇ ਇੱਕ ਐਸਾ ਐਕਸ਼ਨ ਲਵਾਂਗਾ ਕਿ ਫਿਰ ਤੋਂ ਕੋਈ ਵੀ ਪੁਲਿਸ ਵਾਲਾ ਨਾ ਤਾਂ ਕਿਸੇ ਫੌਜੀ ਨੂੰ ਔਰ ਨਾ ਹੀ ਕਿਸੇ ਆਮ ਨਾਗਰਿਕ ਨੂੰ ਤੰਗ ਨਹੀਂ ਕਰੂਗਾ, ਕਿਉਂਕਿ ਹੋਣਾ ਵੀ ਚਾਹੀਦਾ। ਜਿਵੇਂ ਕਿ ਇਹਨਾਂ ਨੇ ਆਪਣਾ ਇੱਕ ਰਾਜ, ਜਿਵੇਂ ਪੁਲਿਸ ਸਟੇਟ ਬਣਾ ਦਿੱਤੀ ਹੈ। ਸਾਡੇ ਲੱਖਾ ਸਿੰਘ ਸਿਧਾਣਾ, ਪੰਜਾਬ ਦੇ ਸਮਾਜ ਸੇਵੀ, ਜਿਹੜੇ ਅਕਸਰ ਕਹਿੰਦੇ ਰਹੇ ਨੇ, ਜਦੋਂ ਕਰਨਲ ਸਾਹਿਬ ਨੂੰ ਕੁੱਟਿਆ ਗਿਆ, ਲੱਖਾ ਸਿੰਘ ਸਿਧਾਣਾ ਨੇ ਕੀ ਕਿਹਾ ਸੀ? ਕਹਿੰਦਾ ਭਾਈ ਪੁਲਿਸ ਹੈ ਨਾ ਜਿਹੜੀ, ਤੇ ਜਿਹੜਾ ਸਾਡਾ ਪੰਜਾਬ ਹੈ, ਇਹਨੂੰ ਹੁਣ 1980 ਵਾਲਾ ਦੌਰ ਫਿਰ ਤੋਂ ਦੁਹਰਾ ਦਿੱਤਾ ਇਹਨਾਂ ਪੁਲਿਸ ਵਾਲਿਆਂ ਨੇ, ਕਿ ਭਾਈ ਇਹਨਾਂ ਨੇ ਉਹੀ ਦੌਰ ਲਿਆ ਦਿੱਤਾ ਜਦੋਂ ਕਿ ਸਾਡੇ ਨੌਜਵਾਨਾਂ ਦੇ ਐਨਕਾਊਂਟਰ ਹੁੰਦੇ ਸੀ, ਤੇ ਇਹਨਾਂ ਨੇ ਪੁਲਿਸ ਸਟੇਟ ਬਣਾ ਦਿੱਤੀ ਹੈ। ਯਾਨੀ ਸਭ ਤੋਂ ਵੱਡਾ ਯੋਗਦਾਨ ਇਹਦੇ ਵਿੱਚ ਕਿਹਦਾ? ਪੰਜਾਬ ਦੀ ਸਰਕਾਰ ਦਾ, ਅਣਖਿੱਧੇ ਮੁੱਖ ਮੰਤਰੀ ਦਾ, ਜਿਹਨੂੰ 22 ਦੇ ਵਿੱਚ ਵੋਟਾਂ ਪਾ ਕੇ ਚੁਣਿਆ। ਉਹਨੂੰ ਨਾ ਸਰਕਾਰ ਚਲਾਉਣ ਦਾ ਪਤਾ ਹੈ ਤੇ ਨਾ ਹੀ ਉਹਨੂੰ ਕਿਸੇ ਗੱਲਬਾਤ ਦਾ ਹੋਰ ਪਤਾ ਹੈ। ਜਿਹੜਾ ਬੰਦਾ ਆਪਣੇ ਘਰ-ਬਾਰ ਨੂੰ ਨਹੀਂ ਚਲਾ ਸਕਦਾ, ਉਹ ਦੇਸ਼ ਕਿਵੇਂ ਚਲਾ ਦੂ? ਇਹ ਮੈਂ ਨਹੀਂ, ਭਗਵੰਤ ਮਾਨ ਦੀ ਕੁੜੀ ਨੇ ਕਹੀ ਹੈ ਇਹ ਗੱਲ। ਤਾਂ ਠੀਕ ਹੈ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।